ਲੱਗੀ ਫਿਲਮ 'ਚ?
ਘੈਂਟ ਵੀਰੇ, ਘੈਂਟ, ਬਹੁਤ ਵਧੀਆ ਰੋਲ।
ਤੇ babbu maan ਦੀ, guru randhawa ਦੀ ਐਕਟਿੰਗ ਕਿਵੇਂ ਲੱਗੀ?
ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ ਸੀਗਾ ਵੀਰੇ, ਘੈਂਟ ਸੀਗਾ। ਵੈਸੇ ਜਿਹੜਾ ਭਰਾਵਾਂ ਵਾਲਾ ਇਮੋਸ਼ਨ ਸੀਗਾ ਉਹ ਬਹੁਤ ਵਧੀਆ ਸੀਗਾ, ਤੇ ਇੱਕ ਜਿਹੜਾ ਉਹਨਾਂ ਨੇ ਕਿਹਾ ਸਰਦਾਰ ਅੱਗੇ ਸਿਗਰਟ ਨਹੀਂ ਪੀਣੀ, ਉਹ ਬਹੁਤ ਹੀ ਘੈਂਟ ਸੀਗਾ।
ਬਹੁਤ ਘੈਂਟ ਵੀਰੇ, ਬਹੁਤ ਨਜ਼ਾਰਾ ਆਇਆ।
ਆਪਾਂ ਦੇਖਦੇ ਹਾਂ ਕਿ ਪਿੰਡਾਂ ਦੇ ਵਿੱਚ ਅਕਸਰ ਹੀ ਭੈਣ ਭਰਾਵਾਂ ਦਾ ਇਦਾਂ ਤਕਰਾਰ ਹੋ ਜਾਂਦਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਉਹੀ ਫੀਲ ਰੱਖਿਆ ਹੋਇਆ ਮੂਵੀ ਦੇ, ਬਹੁਤ ਨੈਚੁਰਲ ਜਿਹਾ ਫੀਲ ਰੱਖਿਆ ਹੋਇਆ ਮੂਵੀ ਦੇ ਵਿੱਚ, ਸਵਾਦ ਆ ਗਿਆ ਦੇਖ ਕੇ ਵਾਕਈ।
ਇਸ ਤੋਂ ਇਲਾਵਾ ਤੁਸੀਂ babbu maan ਦੇ ਕਿਰਦਾਰ ਅਤੇ guru randhawa ਦੇ ਕਿਰਦਾਰ ਬਾਰੇ?
ਮਤਲਬ ਬਹੁਤ ਵਧੀਆ ਰੋਲ ਕੀਤਾ ਹੋਇਆ, ਬਹੁਤ ਵਧੀਆ ਐਕਸ਼ਨ ਹੈ ਮੂਵੀ ਦਾ। ਠੀਕ ਹੈ ਜੀ, ਐਕਸ਼ਨ ਦੇ ਵਿੱਚ ਸਵਾਦ ਆ ਗਿਆ ਦੇਖ ਕੇ।
ਕੁੱਲ ਮਿਲਾ ਕੇ ਫਿਲਮ ਕਿਵੇਂ ਲੱਗੀ ਤੁਹਾਨੂੰ?
ਮੈਂ ਕਹਿੰਦਾ 10 ਚੋਂ 10 ਹੈ।
ਕਹਿੰਦਾ ਸਿਰਾ ਬਾਈ, ਬਹੁਤ ਸੋਹਣੀ ਹੈ ਵੀਰੇ ਮੂਵੀ।
ਸਾਰਿਆਂ ਨਾਲੋਂ ਵਧੀਆ ਕਿਰਦਾਰ ਵੀਰੇ ਫਿਲਮ 'ਚ ਕਿਹਦਾ?
ਦੇਖੋ, ਕਿਰਦਾਰ ਤਾਂ ਸਾਰੇ ਹੀ ਵਧੀਆ ਏ। ਜੇ ਆਪਾਂ ਨੇ ਕਿਰਦਾਰ ਦੀ ਗੱਲ ਕਰੀਏ, ਇੱਕ ਜੋੜਨਾ, ਜਿਵੇਂ ਮਜ਼ਬੂਤ ਕਰਨਾ ਰਿਸ਼ਤਿਆਂ ਨੂੰ, guru randhawa ਜੀ ਦਾ ਬਹੁਤ ਸੋਹਣਾ ਕਿਰਦਾਰ ਹੈ। ਤੇ ਜਿੱਥੇ ਗਲਤੀ ਦੀ ਗੱਲ ਆਉਂਦੀ ਹੈ ਤੇ ਕਿਤੇ ਨਾ ਕਿਤੇ ਆਪਾਂ ਨੂੰ ਜੇ ਕਿਸੇ ਤੋਂ ਗਲਤੀ ਹੋ ਵੀ ਜਾਂਦੀ ਹੈ ਤਾਂ ਮਾਫ ਕਰਨਾ ਬਣਦਾ ਏ। ਤੇ ਉੱਥੇ ਇਹ ਨਹੀਂ ਹੈਗਾ ਕਿ ਬੰਦੇ ਨੂੰ ਆਪਣੀ ਅਣਖ ਦੇ ਵਿੱਚ ਕਿ ਉਹਦੇ ਵਿੱਚ ਹੋ ਜੇ ਕਿ ਹਾਂ ਨਹੀਂ ਨਹੀਂ ਮੈਂ ਨਹੀਂ ਮਾਫ ਕਰਨਾ ਨਾ, ਗਲਤੀਆਂ ਕੁਝ ਬਹੁਤ ਜ਼ਿਆਦਾ ਉਹ ਹੋ ਜਾਂਦਾ ਹੈ।
ਬਾਈ ਜੀ, ਮੂਵੀ ਬਹੁਤ ਵਧੀਆ ਹੈ। ਜੋ ਅੱਜ ਕੱਲ ਪਰਿਵਾਰਾਂ ਦੇ ਵਿੱਚ ਦੁਸ਼ਮਣੀਆਂ ਚੱਲ ਰਹੀਆਂ ਨੇ, ਭਰਾ ਨੂੰ ਭਰਾ ਮਾਰਨ ਮਾਰਨ ਤੇ ਤੁਲਿਆ ਹੋਇਆ ਹੈ, ਇੱਕ ਜ਼ਮੀਨਾਂ ਕਰਕੇ, ਤੇ ਇਹਦੇ ਵਿੱਚ ਇਹੀ ਸਮਝਾਇਆ ਗਿਆ ਕਿ ਬਿਨਾਂ ਵਜ੍ਹਾ ਤੋਂ ਦੁਸ਼ਮਣੀਆਂ ਜਿਹੜੀਆਂ ਨੇ ਨਾ ਪਾਲੋ, ਤਾਂ ਹਰ ਹਰ ਚੀਜ਼ ਦਾ ਹੱਲ ਹੈ। ਜੋ ਕਿ ਅੱਜ ਕੱਲ ਪਰਿਵਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਕਿ ਭਰਾ ਹੀ ਭਰਾ ਦੀ ਜ਼ਮੀਨ ਦੱਬਣ ਨੂੰ ਫਿਰ ਰਿਹਾ, ਤਾਂ ਦੂਜਾ ਭਰਾ ਫਿਰ ਉਸ ਨੂੰ ਮਾਰਨ ਤੇ ਤੁਲਿਆ ਹੋਇਆ। ਤਾਂ ਇਹ ਚੀਜ਼ ਸਮਝਿਆ ਜਾਂਦਾ ਹੈ ਕਿ ਹਰ ਚੀਜ਼ ਨੂੰ ਸਮਝਣਾ ਚਾਹੀਦਾ, ਜੋ ਤੁਹਾਡੀ ਕਿਸਮਤ 'ਚ ਹੈ ਉਹੀ ਮਿਲਣਾ ਹੈ, ਉਸ ਤੋਂ ਵੱਧ ਕੇ ਕੁਝ ਨਹੀਂ ਮਿਲਣਾ। ਬਹੁਤ ਵਧੀਆ ਚੀਜ਼ਾਂ ਸਿੱਖਣ ਨੂੰ ਮਿਲੀਆਂ ਨੇ ਮੂਵੀ ਦੇ ਵਿੱਚ। ਮੈਂ ਹਰ ਕਿਸੇ ਨੂੰ ਅਪੀਲ ਕਰਦਾ ਕਿ ਮੂਵੀ ਦੇਖੋ, ਤਾਂ ਇਸ ਮੂਵੀ ਨੂੰ ਦੇਖ ਕੇ ਜੋ ਪਰਿਵਾਰਾਂ ਦੇ ਵਿੱਚ ਤਕਰਾਰਬਾਜ਼ੀ ਹੋਈ ਹੈ ਉਹ ਖਤਮ ਹੋਏਗੀ, ਤਾਂ ਬਹੁਤ ਵਧੀਆ ਹਰ ਪਰਿਵਾਰ ਦੇ ਵਿੱਚ ਪਿਆਰ ਵਧੇਗਾ।
ਤੁਹਾਨੂੰ ਕੀ ਲੱਗਦਾ ਜਿਹੜੀ ਆਪਣੇ ਮਾਨ ਸਾਹਿਬ ਦੀ ਫਿਲਮ ਆ, ਇਹ ਇੱਕ ਪਰਿਵਾਰ ਨੂੰ ਜਾਂ ਦਰਸ਼ਕਾਂ ਨੂੰ ਪਰਿਵਾਰ ਦੇ ਨਾਲ ਜੋੜੇਗੀ?
ਹਾਂਜੀ, ਬਹੁਤ ਵਧੀਆ। ਜੋ ਕਿ ਭਰਾਵਾਂ ਦੇ ਵਿੱਚ ਤਕਰਾਰਬਾਜ਼ੀ ਹੁੰਦੀ ਹੈ, ਇੱਕ ਸ਼ਰੀਕਾਬਾਜ਼ੀ ਪੈਦਾ ਹੋ ਜਾਂਦੀ, ਜੋ ਕਿ ਛੋਟੇ ਭਰਾ ਇਕੱਠੇ ਰੋਟੀ ਪਾਣੀ ਖਾਂਦੇ ਪੀਂਦੇ ਨੇ, ਉਸ ਤੋਂ ਬਾਅਦ ਇੱਕ ਦੁਸ਼ਮਣੀਆਂ ਪੈਦਾ ਹੋ ਜਾਂਦੀਆਂ ਨੇ, ਤਾਂ ਉਹ ਚੀਜ਼ਾਂ ਨੂੰ ਇਹ ਖਤਮ ਕਰੇਗੀ। ਤਾਂ ਜੋ ਛੋਟੀਆਂ ਛੋਟੀਆਂ ਗਲਤੀਆਂ ਤੋਂ ਲੈ ਕੇ ਪਰਿਵਾਰ ਦੋ ਭਰਾ ਅਲੱਗ ਹੋ ਜਾਂਦੇ ਨੇ, ਉਹ ਇਕੱਠੇ ਮਿਲਣਗੇ, ਤਾਂ ਬਹੁਤ ਚੀਜ਼ ਸਿੱਖਿਆ। ਜਦੋਂ ਵੀ babbu maan ਦੀ ਕੋਈ ਮੂਵੀ ਆਈ ਹੈ ਤਾਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਦਿਲ ਖੁਸ਼ ਹੋਇਆ, ਬਹੁਤ ਟਾਈਮ ਬਾਅਦ ਇਦਾਂ ਦੀ ਮੂਵੀ ਆਈ ਹੈ। ਨਹੀਂ ਤਾਂ ਪੰਜਾਬੀ ਦਾ ਤੁਹਾਨੂੰ ਪਤਾ ਜਿੰਨੀਆਂ ਵੀ ਮੂਵੀਆਂ ਆ ਰਹੀਆਂ ਨੇ ਸਾਰੀਆਂ ਹੀ ਹਾਸੇ ਖੇਡ ਵਾਲੀਆਂ ਮਜ਼ਾਕੀ ਆਉਂਦੀਆਂ ਨੇ, ਪਰ ਇਦਾਂ ਦੀਆਂ ਮੂਵੀਆਂ babbu maan ਲੈ ਕੇ ਆਉਂਦੇ ਰਹਿਣ ਤਾਂ ਬਹੁਤ ਵਧੀਆ ਗੱਲ ਹੈ, ਕਿਉਂਕਿ ਕੁਛ ਨਾ ਕੁਛ ਪੰਜਾਬ ਨੂੰ ਸਿੱਖਿਆ ਮਿਲੇ, ਸਿੱਖ ਮਿਲੇ। ਤੇ ਜਿਹੜਾ ਕੁਛ ਆ ਜੁਗਲਬਾਜੀ ਵਾਲੀਆਂ ਮੂਵੀਆਂ ਆਉਂਦੀਆਂ ਨੇ, ਉਹਨਾਂ ਤੋਂ ਕੁਛ ਸਿੱਖਣ ਨੂੰ ਤਾਂ ਭਾਈ ਕੁਛ ਮਿਲਦਾ ਨਹੀਂ। ਜੋ ਅੱਜ ਕੱਲ੍ਹ ਆਪਣੇ ਬੱਚੇ ਦੇਖਣਗੇ ਉਹੀ ਅੱਗੇ ਕਰਨਗੇ। ਠੀਕ ਹੈ, ਜੇ ਅੱਜ ਆਪਣੇ ਬੱਚਿਆਂ ਨੂੰ ਇਹ ਚੀਜ਼ਾਂ ਸਿੱਖਣ ਨੂੰ ਮਿਲਣਗੀਆਂ ਤੇ ਉਹ ਜੋ ਵੀ ਬੱਚੇ ਹੋਣਗੇ ਉਹਨਾਂ ਦੇ ਆਪਸ ਦੇ ਵਿੱਚ ਪਿਆਰ ਵਧੇਗਾ। ਤੇ ਇਦਾਂ ਦੀਆਂ ਮੂਵੀਆਂ babbu maan ਜੀ ਨੂੰ ਅਪੀਲ ਹੈ ਕਿ ਲੈ ਕੇ ਆਉਂਦੇ ਰਹਿਣ, ਕਿ ਆਪਣੇ ਪੰਜਾਬ ਦੇ ਵਿੱਚ ਇੱਕ ਤੇ ਪੰਜਾਬੀਅਤ ਆਪਾਂ ਉੱਪਰ ਜਾਵਾਂਗੇ ਤਾਂ ਦੂਜਾ ਆਪਣਾ ਪਿਆਰ ਵਧੇਗਾ। ਤਾਂ ਕਿ ਮੂਵੀ ਦੇਖੋ ਤੇ ਬਹੁਤ ਵਧੀਆ ਮੂਵੀ ਹੈ।
ਧੰਨਵਾਦ, ਸ਼ੁਕਰੀਆ।